ਛੋਟੇ ਮਿਲ ਬਾਬਾ ਫਰੀਦ ਮੇਲੇ ਦੀਆਂ ਤੁਹਾਨੂੰ ਸਾਰਿਆਂ ਨੂੰ ਇਲਾਕਾ ਨਿਵਾਸੀਆਂ ਨੂੰ ਸਾਡੇ ਪਰਿਵਾਰ ਵੱਲੋਂ ਉਹਨਾਂ ਸ਼ਾਹੀ ਹੋਵੇ ਦੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਪਰ ਇਹ ਜਿਹੜੀਆਂ ਹੈਗੀਆਂ ਵਧਾਈਆਂ ਜਾਂ ਮੁਬਾਰਕਾਂ ਥੋੜੀਆਂ ਜਿਹੀਆਂ ਫਿੱਕੀਆਂ ਪੈਗੀਆਂ ਥੋੜੀਆਂ ਨਹੀਂ ਬਲੀਆਂ ਫਿੱਕੀਆਂ ਪੈਗੀਆਂ ਜਿਹੜੇ ਸਾਡੇ ਪੈਣਾ ਭਰਾਵਾਂ ਤੇ ਖੜਾ ਦੀ ਪ੍ਰੋਬਲਮ ਆਈ ਹੈ। ਇਹੀ ਕਾਰਨ ਮੈਂ ਸਮਝਦਾ ਹੈ ਵੀ ਐਡਮਿਨਿਸਟ੍ਰੇਸ਼ਨ ਨੇ ਵੀ ਬੈਲਾ ਕੈਨਸਲ ਕੀਤਾ ਚਲੋ ਛੋਟੇ ਪੱਧਰ ਤੇ ਕੀਤਾ ਕੁਛ ਉਹਨਾਂ ਨੇ ਹੁਣ ਅਸੀਂ ਵੀ ਦਸਹਿਰਾ ਹਰ ਸਾਲ ਅੱਗੇ ਲਾ ਕੇ ਬਣਾਉਂਦੇ ਨੇ ਫਰੀਦਕੋਟ ਦੇ ਮਹਿਰੂ ਸ੍ਰੀ ਦੀਆਂ ਤੇ ਉਹ ਵੀ ਹੜਪੀੜਤਾ ਕਰਕੇ ਕਿਉਂਕਿ ਉਹ ਵੀ ਤਾਂ ਸਾਡੇ ਭੈਣ ਭਰਾ ਜਿਹਦੇ ਵਿਚਾਲੇ ਬੜੇ ਕ੍ਰਾਈਸਿਸ ਚੋਂ ਲੰਘ ਰਹੇ ਐ ਇਹ ਮਨਾਉਣ ਦੀ ਬਜਾਏ ਸਾਨੂੰ ਖਾਸ ਕਰਕੇ ਬਾਬਾ ਫਰੀਦ ਮੇਲੇ ਵਾਲੇ ਦੇਣਾ ਪਾਠ ਪੂਜਾ ਮੰਦਰਾ ਗੁਰਦੁਆਰਿਆਂ ਚ ਬੈਠ ਕੇ ਜਿਸ ਜਿਸ ਮਿੱਤਰ ਨੂੰ ਉਸ ਨੂੰ ਮੰਨਦੇ ਆਂ ਪ੍ਰਮਾਤਮਾ ਅੱਗੇ ਬੇਨਤੀ ਕਰੀਏ ਦੁਆ ਕਰੀਏ ਬੇ ਅੱਗੇ ਤੋਂ ਸਾਡੇ ਤੇ ਸੱਚੇ ਬਾਦਸ਼ਾਹ ਵਾਹਿਗੁਰੂ ਬੀਰ ਹਨੂਮਾਨ ਜੀ ਕਿਰਪਾ ਕਰਨ ਜੀ ਇਸ ਤਰਾਸਦੀ ਨਾ ਆਵੇ ਜਿੱਥੋਂ ਤੱਕ ਮੇਲੇ ਦੀ ਗੱਲ ਹੈ ਮੇਰਾ ਬੇਟਾ ਇੱਕ ਛੋਟਾ ਕੈਨੇਡਾ ਰਹਿੰਦਾ ਹੈ ਉੱਥੇ ਜਿਹੜੇ ਆਪਣੇ ਪੰਜਾਬੀ ਭਰਾ ਰਹਿੰਦੇ ਆਂ ਖਾਸ ਕਰਕੇ BC ਚ ਰਹਿੰਦੇ ਆਂ ਐਬਸਪੋਰਟ ਸ਼ਰੀ ਉਹਨਾਂ ਦੋ ਜਗ੍ਹਾ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਹੈ ਉੱਥੇ ਆਪਣੇ ਪੰਜਾਬੀ ਭਰਾ ਇਹ ਜਿਹੜਾ ਮੇਲਾ ਜਿਵੇਂ ਇੱਥੇ ਆਪਣੇ ਉਤਸ਼ਾਹ ਨਾਲ ਮਨਾਉਂਦੇ ਉੱਥੇ ਵੀ ਬਹੁਤ ਉਤਸ਼ਾਹ ਨਾਲ ਮਨਾਉਂਦੇ ਆ ਤੇ ਮੈਨੂੰ ਵੀ ਉਹਨਾਂ ਨੇ ਬਹੁਤ ਮਾਨਸ਼ਰਦ ਕਰ ਦਿੱਤਾ ਹੈ ਬੀਜੀ ਇਹ ਫਰੀਦਕੋਟੋਂ ਬਾਬਾ ਫਰੀਦ ਜੀ ਦੀ ਧਰਤੀ ਤੋਂ ਆਏ ਆ ਤੇ ਨਿੱਜੀ ਤੌਰ ਤੇ ਮੈਂ ਵੀ ਇਹ ਜਨਨ ਕਿ ਬੜੀ ਖੁਸ਼ੀ ਤੇ ਆਪਦਾ ਮਾਨ ਮਹਿਸੂਸ ਕਰਦਾ ਹਾਂ ਵੀ ਸਾਨੂੰ ਲੋਕਾਂ ਨੂੰ ਪਰਮਾਤਮਾ ਨੇ ਬਾਬਾ ਫਰੀਦ ਜੀ ਦੀ ਧਰਤੀ ਤੇ ਇੱਥੇ ਇਹ ਪੈਦਾ ਕੀਤਾ ਹੈ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਜਿਹੜੀ ਇਸ ਵੇਲੇ ਸਾਨੂੰ ਪ੍ਰੋਬਲਮ ਆਈ ਹੈ ਅੱਗੇ ਤੋਂ ਸਾਨੂੰ ਇਹ ਮੇਲਾ ਮਨਾਉਣ ਦਾ ਜਿਵੇਂ ਕਹਿੰਦੇ ਆ ਵੀ ਸਾਡੇ ਤੇ ਕੋਈ ਭੀੜ ਸੰਕਟ ਨਾ ਹੋਵੇ ਸਾਨੂੰ ਬਲ ਬਖਸ਼ਣ ਜਿਹੜੇ ਸਾਡੇ ਭੈਣ ਭਰਾਵਾਂ ਇਹ ਜਿਹੜੇ ਹੜਾ ਦੀ ਬਿਮਾਰਚ ਆਈ ਹੈ ਉਹਨਾਂ ਨੂੰ ਵੀ ਛੇਤੀ ਇਸ ਤਰ੍ਹਾਂ ਦੀ ਚੋਕੜਨ ਅਖੀਰ ਵਿੱਚ ਮੈਂ ਫਿਰ ਸਾਡੇ ਸੱਚਰ ਪਰਿਵਾਰ ਵੱਲੋਂ ਫੋਟੋ ਸ਼ਾਹੀ ਜੀਵਦੀ ਵੱਲੋਂ ਛਮੂ ਇਲਾਕਾ ਵਨਵਾਸੀਆਂ ਨੂੰ ਤੇ ਬਾਹਰ ਰਹਿੰਦੇ ਸਾਡੇ ਪੰਜਾਬੀ ਭੈਣਾ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਜਿੰਨਾ ਤੇ ਸਭ ਪਰਮਾਤਮਾ ਨੂੰ ਦਾ ਤਿਕਰਤਾ ਕਰੇ ਥੈਂਕ ਯੂ ਵੈਰੀ ਮਚ